ਅੱਜ ਵੀਰੇ ਆਪਣਾ ਅਗਲਾ ਬਲੌਗ ਆਗਾ।
ਖੁੱਲੀ।
A few minutes later.
ਹਾਂਜੀ ਬਾਬੇ, ਮੈਂ ਦੱਸ ਰਿਹਾ ਤੁਹਾਨੂੰ, ਮੇਰਾ ਫੋਨ ਚੋਰੀ ਹੋ ਗਿਆ ਸੀ ਬਾਬੇ। ਉਹ ਹੋਇਆ ਸੀ ਕਾਲਜ, ਮੈਂ ਪੇਪਰ ਦੇਣ ਗਿਆ ਹੋਇਆ ਸੀ ਨਾਭੇ, ਰੱਬ ਦਮਨ ਕਾਲਜ ਚ। ਤੇ ਆ ਮੁੰਡਾ ਮੇਰੇ ਦੇਖ ਲਿਆ ਬਲੌਗਰ ਇੱਕੂ ਕਲਿਆਣ।
ਹਾਂ ਜੀ।
ਵਾਈ ਵਾਈ ਹਨਾ।
ਹਾਂ।
ਤੇ ਮੇਰਾ ਫੋਨ ਤਾਂ ਲੱਭ ਗਿਆ ਬਾਈ, ਉਹ ਲੱਭਿਆ ਪੂਰੇ ਇੱਕ ਸਾਲ ਬਾਅਦ। ਮੇਰਾ ਫੋਨ ਗੁੰਮਿਆ ਸੀ ਜਨਵਰੀ ਚ 2024 ਚ, ਤੇ ਹੁਣ ਜਨਵਰੀ 2025 ਹੋ ਗਿਆ, ਤੇ ਹੁਣ ਆਪਣਾ ਫੋਨ ਗਿਆ ਮਿਲ। ਤੇ ਫੋਨ ਵੀਰੇ
ਦੇਖ, ਮੈਂ ਦੇਖਿਆ ਤੇਰਾ।
ਹੁਣ ਕੀ ਦੱਸੀਏ, ਚਾਰਜ ਨਹੀਂ ਹੋ ਰਿਹਾ ਯਾਰ ਫੋਨ। ਹੁਣ ਐ ਮੈਨੂੰ ਲੱਗਦਾ ਬੈਟਰੀ ਡੈੱਡ ਹੋ ਗਈ, ਮੈਨੂੰ ਲੱਗਦਾ ਬੈਟਰੀ ਪਾਉਣੀ ਪਊਗੀ। ਤੇ ਦੇਖਦਾ ਕਦੇ ਕੀ ਪਤਾ ਬੰਦੇ ਨੇ ਬਾਈ ਸਕਰੀਨ ਸਕਰੂਨ ਚੇਂਜ ਕਰਤੀ ਹੋਵੇ, ਡਿਸਪਲੇ ਚੇਂਜ ਕਰਤੀ ਹੋਵੇ। ਤੇ ਫੋਨ ਦੇ ਹਾਲਾਤ ਮੈਨੂੰ ਠੀਕ ਨਹੀਂ ਲੱਗ ਰਹੇ। ਤੇ ਤੁਹਾਨੂੰ ਮੈਂ ਫੋਨ ਚਲਾ ਕੇ ਵੀ ਦਿਖਾਊਂਗਾ। ਮੇਰਾ ਫੋਨ 8 ਪਲੱਸ ਉਦੋਂ ਮੈਂ ਲਿਆ ਸੀ ਵੀਰੇ 18,000 ਦਾ ਫੋਨ ਉਹ। ਤੇ ਤੁਹਾਨੂੰ ਦਿਖਾਉਣਾ ਵੀਰੇ, ਬਣੇ ਰਹੋ ਗਾਇਸ ਬਲੌਗ ਰਾਹੀਂ। ਤੇ ਫੋਨ ਦੀ ਕੰਡੀਸ਼ਨ ਵੀ ਦਿਖਾਵਾਂਗੇ ਤੇ ਉਹਨੂੰ ਸਵਰਾਉਣ ਵੀ ਜਾਣਾ ਫੋਨ ਨੂੰ। ਫੋਨ ਚਾਰਜ ਨਹੀਂ ਹੋ ਰਿਹਾ ਵੀਰੇ। ਰਿਕੂ ਨਾਲ ਕੱਲ੍ਹ ਨੂੰ ਚੱਲੇਗਾ ਮੈਂ ਸੰਗਰੂਰ?
ਮੈਂ ਤਾਂ ਕੰਮ ਤੇ ਜਾਊਂ।
ਕਿੰਨੇ ਕੁ ਵਜੇ ਜਾਣਾ ਦਾ ਕੰਮ ਤੇ?
ਮੈਂ ਹੱਥ ਨਹੀਂ ਆ ਜਾਣਾ, 5 ਕੁ ਵਜੇ ਆ ਜਾਣਾ।
ਚੱਲ ਰਿਕੂ ਦਾ ਤਾਂ ਹੋ ਗਿਆ ਕੈਂਸਲ, ਫਿਰ ਤਾਂ ਮੈਂ ਤਾਂ ਜਾਊਂਗਾ ਹੀ ਜਾਊਂਗਾ। ਤੇ ਫੋਨ ਨੂੰ ਕਰਾਵਾਂਗੇ ਸੈੱਟ 8 ਪਲੱਸ ਨੂੰ, ਮੈਂ ਲਾਣੇਦਾਰ ਨੂੰ ਦੇ ਦਾਂਗੇ। ਚਲੋ ਬਣੇ ਰਹੋ ਗਾਇਸ ਬਲੌਗ ਰਾਹੀਂ।
ਕਿਲੋ ਕਿਵੇਂ ਕਰਤਾ ਉਹਨਾਂ ਨੇ ਦੁੱਧ?
ਯਾਰ ਬੜੀ ਗੱਲ ਗਲਤ ਆ ਇਹ।
ਓਏ ਹੋਰ ਯਾਰ, ਇਹ ਕੀ ਗੱਲ ਹੋ ਗਈ?
ਹੁਣ 100 ਰੁਪਏ ਕਿਲੋ ਦੁੱਧ
ਕਿਵੇਂ ਹੋ ਗਿਆ ਬਾਬੇ? ਲਿਆ ਲਿਆ, ਮੋੜ ਮੋੜ।
ਲੈ, 50 ਹੋ ਗਏ, ਠੀਕ ਆ।
ਆ ਫੜਾ।
ਇਹਦਾ 10 ਨੇ।
ਦੇ ਬਈ ਅਗਲੇ ਨੂੰ ਪੈਸੇ।
100 ਰੁਪਏ ਕਿਲੋ ਕਿਵੇਂ ਕਰਤਾ?
ਕੀ ਦੁੱਧ?
ਆਪਾਂ ਤਾਂ 50 ਹੀ ਦਿੰਦਾ ਉਹ, 50
ਹਾਂ ਨਾ।
ਹੈ ਉਹ 100 ਰੁਪਏ ਕਿਲੋ ਦੁੱਧ ਦਾ ਹੈ।
ਹੀ ਦਿੰਦਾ ਆਪਣਾ ਤਾਂ ਆੜੀ ਆ।
ਠੀਕ ਆ।
ਮੈਂਬਰ ਦੇ ਅਹੁਦੇ ਤੇ ਦਿੰਦਾ।
ਗਾਂ ਦਾ ਕਿ ਮੱਝ ਦਾ?
ਮੱਝ ਦਾ।
ਠੀਕ ਆ।
ਗਾਂ ਦਾ ਤਾਂ ਕਿਹੜਾ ਇੰਨਾ ਸਸਤਾ ਦੇ ਦੂ।
100 ਰੁਪਏ ਕਿਲੋ ਦੁੱਧ ਕਰਤਾ ਹੈ।
ਓਏ ਹੋਰ।
ਆ ਇੱਧਰ ਟੰਗੀ ਓਏ। ਓਏ ਹੋਏ,
ਓਹੋ, ਡੋਲਤੀ ਦਾਲ।
ਇਹਨਾਂ
ਪਾੜ ਤਾਂ ਹੀ ਗਈ।
ਦਾਲ ਕਾਹਨੂੰ ਆ?
ਹਾਂ।
ਇਹਨੂੰ ਲੈ ਜਾਓ ਘਰੇ ਹੀ ਛੱਡਿਆ।
ਸਜਾ ਲਾ। ਐ ਟੰਗੀ ਜਾਂਦੀ ਆ।
ਬਸ ਓਕੇ ਦੀ ਰਿਪੋਰਟ, ਕੰਮ ਪੂਰਾ ਰੋਟ ਆ।
ਉਹ ਬਾਲ।
ਚੱਲ ਬਾਬੇ, ਚੰਗਾ।
ਓਕੇ।
ਓਕੇ ਬਾਈ।
ਆ ਗਿਆ ਹੋ ਗਿਆ ਦੀ ਓਏ, ਪੜਾਕਾ ਚੱਲ ਪਿਆ ਦੀ।
ਹੋਰ।
The next day.
ਲਓ ਜੀ ਬਾਈ ਜੀ, ਅਸੀਂ ਪਹੁੰਚ ਗਏ ਸੰਗਰੂਰ। ਸੰਗਰੂਰ ਪਹੁੰਚ ਗਏ ਤੇ ਅਸੀਂ ਨੈਕਸਟ ਡੇ। ਤੇ ਹੁਣ ਆਪਾਂ ਤਾਂ ਜਾ ਰਹੇ ਹਾਂ ਫੋਨ ਸੈਮਰਾਉਣ, ਨਾਲ ਮੇਰੇ ਅਰਸ਼। ਇਹ ਤਾਂ ਤੁਸੀਂ ਜਾਣਦੇ ਹੋ, ਇਹ ਹੁਣ ਨਹੀਂ ਆਏ, ਹਰੇਕ ਅੱਧੇ ਇੱਕ ਅੱਧੇ ਬਲੌਗ ਚ ਤਾਂ ਹੁੰਦੀ ਹੁੰਦਾ ਇਹ। ਚਲੋ ਦੇਖਦੇ ਹਾਂ ਵੀਰੇ ਕਿੰਨਾ ਖਰਚਾ ਆਉਂਦਾ ਤੇ ਕੀ ਗੱਲਬਾਤ ਆ।
ਲਓ ਵੀਰੇ, ਅਸੀਂ ਪਹੁੰਚ ਗਏ ਸੰਗਰੂਰ।
ਮੇਰੀ ਦੁਕਾਨ ਦਾ ਨਾਮ ਲੈ ਦੇ।
ਹਾਂ, ਦੁਕਾਨ ਦਾ ਨਾਮ ਤਾਂ ਬਾਈ ਕਹਿੰਦਾ ਮੇਰੀ ਦੁਕਾਨ ਦਾ ਨਾਮ ਲੈ ਦੇ।
ਗਰੇਵਾਲ ਮੋਬਾਈਲ।
ਗਰੇਵਾਲ ਮੋਬਾਈਲ, ਕੋਲਾ ਮਾਰਕੀਟ ਚ ਆ। ਤੇ ਦੇਖਦਾ ਵੀਰੇ ਕੀ ਨੁਕਸ ਨਿਕਲਦਾ। ਤੇ ਫੋਨ ਖੋ ਗਿਆ ਤੇ ਆਪਣਾ ਖੁੱਲ੍ਹਾ, ਤੇ ਵੀਰ ਆਪਾਂ ਨੂੰ ਦੱਸੂਗਾ ਹੁਣ ਕੀ ਦਿੱਕਤ ਹੈ ਇਹ 'ਚ।
ਸਮਾਨ ਸਮੂਨ ਕੱਢ ਕੇ ਵੇਚਤਾ ਓਏ।
ਵੀਰੇ
ਇਹੀ ਦਿਖ ਰਿਹਾ ਹੁਣ, ਦੇਖ ਲੱਛਣ ਜਿਹੜੇ ਹਿਸਾਬ ਨਾਲ।
ਇਹਦਾ ਬ੍ਰੇਕ ਖਰਾਬ ਹੋ ਗਿਆ ਤੇ ਇਹਦੀ ਬੈਟਰੀ ਗਈ ਫੁੱਲ ਮੋਬਾਈਲ ਦੀ, ਬੈਟਰੀ ਵੀ ਨਵੀਂ ਪਊਗੀ ਬਾਈ ਕਹਿੰਦਾ। ਤੇ ਬਾਈ ਨੂੰ ਹੁਣ ਆਪਾਂ ਨੰਬਰ ਦੇ ਦਾਂਗੇ ਤੇ ਬਾਈ ਆਪਾਂ ਨੂੰ ਨੁਕਸ ਦੱਸ ਦੂਗਾ। ਲਓ ਜੀ, ਮੈਂ ਆ ਗਿਆ ਘਰੇ। ਇਹ ਇਸ਼ੂ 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 ਤੇ ਅਰਸ਼ ਕਾਲਜ ਵਗ ਗਿਆ, ਬੱਸ ਤੇ ਗਿਆ ਉਹ। ਤੇ ਫੋਨ ਆਪਾਂ ਸੈੱਟ, ਹੁਣ ਆਪਾਂ ਜਾ ਰਹੇ ਹਾਂਗੇ ਦੇਖਣ। ਵੀਰ ਕਹਿੰਦਾ ਆ ਕੇ ਚੈੱਕ ਕਰ ਲਓ ਵੀ ਫੋਨ ਕਿਵੇਂ ਚੱਲ ਰਿਹਾ ਹੈਗਾ। ਤੇ ਆਪਾਂ ਹੁਣ ਫੋਨ ਦੇਖਣ ਜਾ ਰਹੇ ਹਾਂਗੇ ਤੇ ਤੁਹਾਨੂੰ ਦਿਖਾਉਣਾ ਵੀਰੇ ਫੋਨ। ਕੋਈ ਨਾ, ਬੋਲ ਬੋਲ, ਕੋਈ ਚੱਕਰ ਨਹੀਂ।
ਵੱਧ ਰਿਹਾ ਪੱਤੇ ਵਾਲਾ ਕੰਮ ਹੋ ਗਿਆ।
ਹੂੰ।
ਬੈਟਰੀ ਦੇ ਤੇ ਡੇਟ ਪਾ ਦਿੰਦੇ ਆ।
ਹੂੰ।
ਠੀਕ ਹੈ?
ਹੂੰ।
3 ਮਹੀਨੇ ਦੀ ਗਾਰੰਟੀ ਹੈ ਮੇਰੇ ਕੰਨੀਓ।
ਹੂੰ।
ਕਿਸੇ ਤਰ੍ਹਾਂ ਦੀ ਕੋਈ ਘਾਟ ਵਾਧ ਹੋਈ, ਤੇਰੀ ਬੈਟਰੀ ਚੇਂਜ ਹੋ ਜੂਗੀ।
ਹੂੰ।
ਓਕੇ?
ਠੀਕ ਆ ਵੀਰੇ।
ਤੇ ਤੇਰਾ ਇਹ ਫਿੱਟ ਕਰ ਦਿੰਦੇ ਜੁਗਾੜ।
ਠੀਕ ਆ, ਓਕੇ, ਧੰਨਵਾਦ ਵੀਰੇ ਤੇਰਾ ਬਹੁਤ ਬਹੁਤ। ਤੇ ਪੱਤੀ ਵੀ ਨਵੀਂ ਪਈ ਆ ਵੀਰੇ?
ਹਾਂਜੀ ਵੀਰੇ। ਉਹ ਤਾਂ ਚਾਰਜਿੰਗ ਤਾਂ ਲੱਗੀ ਨਹੀਂ ਉਹ ਤੋਂ ਬਗੈਰ ਤਾਂ।
ਓਕੇ। ਠੀਕ ਹੈ, ਠੀਕ ਆ ਵੀਰੇ। ਫੋਨ ਲਿਆਂਦਾ ਆਪਾਂ ਨੇ, ਪੂਰਾ ਓਰੀਜਨਲ ਫੋਨ ਆਗਾ। ਚੱਕੋ ਜੀ। ਇਹ ਫੋਨ ਦੀ ਵੀਰੇ ਸਾਲ ਪਹਿਲਾਂ ਗੁੰਮ ਗਿਆ ਸੀ, ਇਹ ਆਪਾਂ ਨੂੰ ਗਿਆ ਮਿਲ। ਤੇ ਇਹਦੇ ਨੰਬਰ ਵੀ ਨੇ ਬਾਈ, ਜਿਹਨਾਂ ਦਾ ਹੈਗਾ ਦੀ ਅਗਲੇ ਦੇ। ਚੱਲ ਆਪਾਂ ਨੇ ਤਾਂ ਕੀ ਕਰਨਾ, ਆਪਾਂ ਨੂੰ ਆਪਣਾ ਫੋਨ ਮਿਲ ਗਿਆ। ਤੇ ਆਲ ਵਰਕ ਹੈਗਾ 100। ਹੁਣ ਇਹਦੀ ਬੈਟਰੀ ਫੁੱਲ ਗਈ ਦੀ, ਬੈਟਰੀ ਪਵਾਈ ਇੱਕ ਬਸ ਕੱਲੀ। ਚਲੋ। ਇਹ ਸੀ ਆਪਣਾ ਅੱਜ ਦਾ ਬਲੌਗ। ਕਿਵੇਂ ਲੱਗਿਆ ਬਲੌਗ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਆਉਣ ਵਾਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਏ।